ਬੜਾ ਵਧੀਆ ਸੀਗਾ ਜੀ ਸੂਬਾ ਭੰਗੜੇ 'ਚ ਫਸਟ ਆਉਂਦੇ ਸੀ ਕੁਸ਼ਤੀਆਂ 'ਚ ਦੰਗਲਾਂ 'ਚ ਫਸਟ ਆਉਣ ਵਾਲੇ ਬੰਦੇ ਸੀ ਦਾਰਾ ਸਿੰਘ ਹੋਰੀ ਮਿਲਖਾ ਸਿੰਘ ਹੋਰਾਂ ਦੇ ਵਾਰਸਾਂ ਹਾਕੀ 'ਚ ਅੱਜ ਵੀ 11 'ਚੋਂ 9 ਪਲੇਅਰ ਪੰਜਾਬ ਦੇ ਨੇ ਔਰ 9 'ਚੋਂ 5-7 ਤਾਂ ਸੰਸਾਰਪੁਰ ਮਿੱਠਾਪੁਰ ਦੇ ਹੀ ਨੇ ਆ ਤੁਹਾਡੇ ਪਿੰਡਾਂ ਦੇ ਖੇਡਾਂ 'ਚ ਫਸਟ ਆਉਂਦੇ ਸੀ ਫੌਜ ਭਰਤੀ ਹੋਣ ਚ ਫਸਟ ਆਉਂਦੇ ਸੀ ਕਰਨੈਲਾਂ ਜਰਨੈਲਾਂ ਦੇ ਨਾਂ ਤੇ ਪਿੰਡ ਜਾਣੇ ਜਾਂਦੇ ਸੀ ਕਿ ਆਹ ਕਿਹੜਾ ਪਿੰਡ ਆ ਇੱਥੋਂ ਦਾ ਫੁਲਾਨਾ ਜਰਨੈਲ ਹੋਇਆ ਬਈ ਫੌਜ ਉਹਨੇ ਏਨੇ ਟੈਂਕ ਦੁਸ਼ਮਣ ਦੇ ਉਡਾਤੇ ਸੀ ਆਹ ਕਿਹੜਾ ਪਿੰਡ ਆ ਬਈ ਇੱਥੋਂ ਦਾ ਫੁਲਾਨਾ ਪਹਿਲਵਾਨ ਹੋਇਆ ਬਈ ਕਦੇ ਮਿੱਟੀ ਨਹੀਂ ਲੱਗਣ ਦਿੱਤੀ ਉਹਨੇ ਆਪਣੇ ਪਿੰਡੇ ਨੂੰ ਟੈਂਦੇ ਹੀ ਨਹੀਂ ਸੀ ਕਿਸੇ ਤੋਂ ਐਦਾਂ ਮਸ਼ਹੂਰ ਸੀ ਅਚਾਨਕ ਐਸੀ ਨਜ਼ਰ ਲੱਗੀ ਐਸੇ ਮਾੜੇ ਹਾਕਮ ਆਏ ਕਿ ਜਦੋਂ ਬਾਗ ਨੂੰ ਮਾਲੀਓ ਹੀ ਖਾਣ ਲੱਗ ਜਾਏ ਉਹ ਬਾਗ ਦਾ ਫਿਰ ਕੌਣ ਰੱਖ ਰੱਖੀ ਕਰੂਗਾ ਆਪ ਹੀ ਸਰਕਾਰਾਂ ਚ ਮੰਤਰੀ ਤੇ ਆਪ ਹੀ ਨਸ਼ੇ ਵੇਚਣੇ ਆਪ ਹੀ ਨਸ਼ੇ ਵਕਾਉਣੇ ਸਮਗਲਰਾਂ ਚ ਸਮਝੌਤੇ ਕਰਾਉਣੇ ਕਿ ਲੜੋ ਨਾ ਇਕੱਠੇ ਮਿਲ ਕੇ ਵੇਚ ਲੋ ਤੈਨੂੰ ਆਹ ਏਰੀਆ ਦੇ ਦੇਣੇ ਤੈਨੂੰ ਆਹ ਏਰੀਆ ਦੇ ਦੇਣੇ ਜਦੋਂ ਸਾਡੇ ਹਾਕਮ ਐ ਕਰਨ ਲੱਗ ਗਏ ਫਿਰ ਕੌਣ ਰਾਖੀ ਕਰ ਸਕਦਾ ਪੰਜਾਬ ਦੀ ਫਿਰ ਤਾਂ ਪੰਜਾਬ ਜਿਹੜਾ ਉਹ ਸੰਗਲਾਂ ਦੇ ਵਿੱਚ ਨੂੜਿਆ ਗਿਆ ਹੌਲੀ ਹੌਲੀ ਕਰਕੇ ਸਾਡੇ 3 ਪੁੱਤਾਂ ਨੂੰ ਉਹ ਇਸ ਗ੍ਰਿਫਤ ਦੇ ਵਿੱਚ ਲੈnde ਗਏ ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਸਾਡੇ ਘਰ ਜਿਹੜੇ ਨੇ ਉਹ ਖਾਲੀ ਹੋ ਗਏ ਜਦੋਂ ਕਦੋਂ ਸਾਡੇ ਚੁੱਲਿਆਂ ਦੀ ਅੱਗ ਜਿਹੜੀ ਹੈ ਹੌਲੀ ਹੌਲੀ ਕਰਕੇ ਬੁਝ ਗਈ ਚੁੱਲਿਆਂ 'ਚ ਘਾਉ ਗਪੀ ਇੱਕ ਤੇ ਦੋਨੇ ਸਰਕਾਰਾਂ ਜ਼ਿੰਮੇਵਾਰ ਪਹਿਲਾਂ ਆਣੀ ਇੱਕ ਨੇ ਸ਼ੁਰੂ ਕੀਤਾ ਦੂਜੇ ਨੇ ਫਿਰ ਵਧਾਇਆ ਉਹਨੂੰ ਫਿਰ ਫਿਰ ਪਹਿਲੇ ਆ ਕੇ ਉਹਨਾਂ ਨੇ ਫਿਰ ਹੋਰ ਵਧਾਇਆ ਫਿਰ ਫਿਰ ਦੂਜੇ ਆ ਕੇ ਉਹਨਾਂ ਨੇ ਹੋਰ ਵਧਾਇਆ ਕਦੇ ਕਿਸੇ ਦੇ ਵਿਰੁੱਧ ਕੋਈ ਪਰਚਾ ਪੁਰਚਾ ਤਾਂ ਪਾਇਆ ਹੀ ਨਹੀਂ ਸੀ ਆ ਜਿਹੜਾ ਹੁਣ ਕੰਮ ਕਰਨ ਲੱਗੇ ਹੋਏ ਆ ਇਹ ਤਾਂ ਐ ਹੀ ਨਹੀਂ ਸੀ ਉਹ ਤਾਂ ਕਹਿੰਦੇ ਸੀ ਓਕੇ ਆਪਣਾ ਹਿੱਸਾ ਸਾਨੂੰ ਦੇ ਜੋ ਬਾਕੀ ਮਾਰ ਦੋ ਜਨਤਾ ਦਾ ਕੀ ਹੈ ਸਗੋਂ ਨਸ਼ੇ ਵੱਧ ਫਲਾਓ ਵੋਟਾਂ ਵੇਲੇ ਨਸ਼ੇ ਵੰਡ ਕੇ ਆਪ ਨੂੰ ਵੋਟਾਂ ਪਾਉਂਦੇ ਆ ਫਿਰ ਇਹ ਇਹ ਤਾਂ ਲਾਓ ਇਹ ਚੀਜ਼ ਤੋਂ ਪਹਿਲਾਂ ਇਹਨਾਂ ਨੂੰ ਪਹਿਲਾਂ ਲਾ ਦਿਓ ਫੇਰ ਉਹ ਚੀਜ਼ ਤੋਂ ਥੋੜਾ ਜਿਹਾ ਹੱਥ ਖਿੱਚ ਲੋ ਫੇਰ ਉਹ ਮੰਗਣਗੇ ਹੱਥ ਬੰਨਣਗੇ ਫੇਰ ਆਪਾਂ ਉਹਨਾਂ ਨੂੰ ਦੇ ਦਾਂਗੇ ਉਹ ਖੁਸ਼ ਹੋ ਜਾਣਗੇ ਉਹ ਵੋਟਾਂ ਪਾ ਦੇਣ ਆ ਇਹਨਾਂ ਦਾ ਨਾ ਕੋਈ ਸਕੂਲ ਬਣਾਇਆ ਨਾ ਕੋਈ ਕਾਲਜ ਬਣਾਇਆ ਨਾ ਕੋਈ ਲਾਇਬ੍ਰੇਰੀ ਬਣਾਈ ਨਾ ਕੋਈ ਹਸਪਤਾਲ ਬਣਾਇਆ ਨਾ ਕੋਈ ਨੌਕਰੀ ਦਿੱਤੀ ਫੇਰ ਵੀ ਪਾਉਣੇ 4 ਲੱਖ ਕਰੋੜ ਦਾ ਕਰਜ਼ਾ ਕਿਵੇਂ ਚੜ੍ਹਤਾ ਵੀ ਪੈਸੇ ਕਿੱਧਰ ਚਲੇ ਗਏ ਮੈਨੂੰ ਤਾਂ ਜਦੋਂ ਪੰਜਾਬ ਮਿਲਿਆ ਆਮ ਆਦੀ ਪਾਰਟੀ ਨੂੰ 16 ਮਾਰਚ 2022 ਨੂੰ ਅੱਜ ਤੱਕ ਦੇਖਿਆ ਸਾਰਾ ਹਰ ਫਾਈਲ ਐਂ ਲੱਗਦਾ ਖੂਨ ਨਾਲ ਲਿਖੀ ਆ ਲੋਕਾਂ ਦੇ ਖੂਨ ਨਾਲ ਲਿਖੀ ਹੋਈਆਂ ਫਾਈਲਾਂ ਕੋਈ ਫੈਸਲਾ ਜਨਤਾ ਦੇ ਹੱਕ ਚ ਕਰਿਆ ਹੋਵੇ ਮਾਂ ਦੇ ਪੁੱਤਾਂ ਨੇ ਨਾ ਜੋ ਫੈਸਲਾ ਆਪਣੇ ਪੁੱਤ ਲਈ ਆਪਣੇ ਭਤੀਜੇ ਲਈ ਆਪਣੇ ਸਾਲੇ ਲਈ ਆਪਣੇ ਚੀਜੇ ਲਈ ਬਸ ਇਹ ਦੁਬਾਰ ਖਤਮ ਦੁਨੀਆ ਸਾਰੀ ਫਿਰ ਅਸੀਂ ਆ ਕੇ ਜਿਵੇਂ ਚਲੋ ਚੋਣ ਨਿਸ਼ਾਨ ਵੀ ਆਪਣਾ ਪਰਮਾਤਮਾ ਨੇ ਇਹੋ ਜੀ ਦਿੱਤਾ ਹੋਇਆ ਝਾੜੂ ਜੀ ਦਾ ਕੰਮ ਵੀ ਸਫਾਈ ਕਰਨਾ ਹੀ ਹੈ ਹੌਣਸਾਰ ਫਿਰ ਅਸੀਂ ਸਫਾਈ ਕਰਨੀ ਸ਼ੁਰੂ ਕੀਤੀ ਜਦੋਂ ਸਫਾਈ ਹੋਣ ਲੱਗ ਗਈ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਕਈ ਵਾਰੀ ਜਦੋਂ ਜਿਆਦਾ ਗੰਦ ਪਿਆ ਹੋਵੇ ਫਿਰ ਝਾੜੂ ਦੋ ਵਾਰੀ ਮਾਰਨਾ ਪੈਂਦਾ ਮਾਵਾ ਪੈਣਾ ਬੈਠੀਆਂ ਨੇ ਇਹ ਤਾਂ ਇਹਨਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ ਚੋਣ ਨਿਸ਼ਾਨੇ ਤਾਂ ਕੀ ਤੜਕੀ ਤੜਕੀ 5 ਵਜੇ ਨੇਹਰੇ 'ਚ ਵੀ ਪਾੜ ਲੈਂਦੀਆਂ ਨੇ ਕਿੱਥੇ ਜੇ ਪਿਆ ਝਾੜੂ ਸੋ ਇਸ ਕਰਕੇ ਇਹ ਜਦੋਂ ਝਾੜੂ ਨੇ ਆਪਣਾ ਅਸਲੀ ਕੰਮ ਕਰਨਾ ਸ਼ੁਰੂ ਕੀਤਾ ਅੱਜ ਉਹ ਦਿਨ ਹੈਗੇ ਨੇ 2 ਮਹੀਨੇ ਜੇ ਹੋਏ ਨੇ ਫਰਬ੍ਰੂਰੀਜ ਕੀਤਾ ਸ਼ੁਰੂ ਮਾਰਚ ਅਪ੍ਰੈਲ ਆ ਮਈ ਆਈ ਹੈ ਉਹਦੇ ਚੋਂ ਸਾਡੇ 15 ਦਿਨ ਇੱਧਰ ਚਲੇ ਗਏ ਆ ਜਿਹੜਾ ਸੰਕਟ ਆ ਗਿਆ ਸੀ ਬਾਰਡਰ ਤੇ ਪਰ ਫਿਰ ਵੀ ਅਸੀਂ ਜਾਰੀ ਰੱਖਿਆ ਪੁਲਿਸ ਕਿਉਂਕਿ ਬਾਰਡਰ ਤੇ ਬਿਜ਼ੀ ਹੋ ਗਈ ਸੀ ਹੁਣ ਫੇਰ ਜਾਰ ਦੁਬਾਰਾ ਜਾਰੀ ਉਸੇ ਸਪੀਡ ਤੇ ਰੱਖਾਂਗੇ ਕਿਉਂਕਿ ਸਾਨੂੰ ਪਿਛਲੇ ਪਿੰਡ ਚੱਕ ਸਰਪੰਚ ਸਾਹਿਬ ਮਿਲੇ ਲੰਗੜੋਆ ਪਿੰਡ ਆ ਨਵਾਂ ਸ਼ਹਿਰ ਕੋਲੇ सरपंचਾ ਪੜੇ ਲਿਖੇ ਸੀ ਉਹਨਾਂ ਨੂੰ ਕੇਜਰੀਵਾਲ ਸਾਹਿਬ ਨੇ ਪੁੱਛਿਆ ਵੀ ਕਿੰਨੇ ਪਰਸੈਂਟ ਨਸ਼ਾ ਖਤਮ ਹੋ ਗਿਆ ਉਹ ਕਹਿੰਦਾ 99% ਹੋ ਗਿਆ ਪਰ ਹਜੇ ਬੀਜ ਨਹੀਂ ਨਾਸ ਹੋਇਆ ਬੀਜ ਹੈਗਾ ਆਪਾਂ ਬੀਜ ਵੀ ਨਾਸ ਕਰਨਾ ਬੀਜ ਨਹੀਂ ਰਹਿਣ ਦੇਣਾ ਕਿਸੇ ਪਿੰਡ 'ਚ